ਕੈਨੇਡਾ ਦੇ ਵਿੱਚ ਜਿਹੜੇ ਘੱਟ ਗਿਣਤੀ ਲੋਕ ਨੇ, ਉਹ ਇੱਕ ਦੂਜੇ ਨੂੰ ਪਸੰਦ ਨਹੀਂ ਕਰਦੇ।
ਬਿਲਕੁਲ, ਇਹ ਆਮ ਤੌਰ ਤੇ ਜਿਹੜਾ ਕੀਤਾ ਜਾਂਦਾ ਕੈਨੇਡਾ ਦਾ ਇੱਕ, ਕਿਉਂਕਿ ਇਮੀਗ੍ਰੈਂਟਾਂ ਦਾ ਮੁਲਕ ਹੈ, ਪਰ ਜਿਹੜੇ ਇੱਥੇ ਦੀ ਜਨਰਲ ਪਬਲਿਕ ਆ, ਜਿਹੜੇ ਬਾਸ਼ਿੰਦੇ ਨੇ, ਜਿਨ੍ਹਾਂ ਵਿੱਚ ਮੂਲ ਬਾਸ਼ਿੰਦੇ ਵੀ ਹੈਗੇ ਨੇ, ਵਾਈਟ ਭਾਈਚਾਰਾ ਹੈ, ਜਾਂ ਚਾਹੇ ਜਿਹੜੇ ਜ਼ਿਆਦਾ ਬੇਸਿਕਲੀ ਜਿਹੜੇ ਮੁਲਕ ਨੂੰ ਜਿਨ੍ਹਾਂ ਦੀ ਫਸਟ ਸੈਕੰਡ ਜਨਰੇਸ਼ਨ ਜਿਹੜੀ ਇੱਥੇ ਬੋਰਨ ਹੋਈ ਹੈ, ਜਾਂ ਜਿਨ੍ਹਾਂ ਨੂੰ ਆਇਆਂ ਨੂੰ ਸੌ ਸੌ ਸਾਲ ਤੋਂ ਵੱਧ ਹੋ ਗਏ ਨੇ, ਹੁਣ ਭਾਵੇਂ sikh ਵੀ ਉਸ ਗਿਣਤੀ ਵਿੱਚ ਆਉਂਦੇ ਨੇ, ਹੋਰ ਵੀ ਆਉਂਦੇ ਨੇ, ਪਰ ਅਸਲੀ ਜਿਹੜੇ ਲੋਕ ਇੱਥੇ ਦੇ ਮੂਲ ਨੇ, ਉਹਨਾਂ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਹਨਾਂ ਦਾ ਜਿਹੜਾ ਸੈਂਟੀਮੈਂਟ ਆ ਦੂਸਰੀਆਂ ਕੌਮਾਂ ਪ੍ਰਤੀ ਕਿਹੋ ਜਿਹਾ ਹੈ, ਆਮ ਤੌਰ ਤੇ ਉਹਦੀ ਸਟੱਡੀ ਕੀਤੀ ਜਾਂਦੀ ਹੈ।
ਜੀ।
ਇਸ ਚੀਜ਼ ਦੀ ਬਹੁਤ ਘੱਟ ਕੀਤੀ ਜਾਂਦੀ ਵੀ ਇਹ ਜਿਹੜੇ ਮਾਈਨੋਰਿਟੀ ਗਰੁੱਪਸ ਹੈਗੇ ਨੇ, ਜਿਹਨਾਂ ਵਿੱਚ ਅਰਬਸ ਹੈਗੇ ਨੇ, ਜਿਊਜ਼ ਹੈਗੇ ਨੇ, sikh ਹੈਗੇ ਨੇ, ਚਾਈਨੀਜ਼ ਹੈਗੇ ਨੇ, ਬਲੈਕ ਹੈਗੇ ਨੇ, ਇਹ ਇੱਕ ਦੂਸਰੇ ਨੂੰ ਕਿਵੇਂ ਦੇਖਦੇ ਨੇ ਆਮ ਤੌਰ ਤੇ ਉਹਦੇ ਬਾਰੇ ਨਹੀਂ। ਤੇ ਇਹ ਸਰਵੇਖਣ ਜਿਹੜਾ ਕੁਝ ਇਸੇ ਤਰ੍ਹਾਂ ਦਾ ਜਿਹਦੇ ਅੰਕੜੇ ਅਸੀਂ ਸਾਂਝੇ ਕਰਦੇ ਹਾਂ ਜੀ।
ਜੀ।
ਔਰ ਇਮੀਗ੍ਰੈਂਟਸ ਦੇ ਵਿਜ਼ੀਬਲ ਮਾਈਨੋਰਿਟੀਜ਼ ਜਿਹੜੀਆਂ ਦੇਖ ਦੇਖੀਆਂ ਜਾ ਸਕਦੀਆਂ, ਜਿਵੇਂ ਕਿ ਅਸੀਂ ਵਿਜ਼ੀਬਲ ਮਾਈਨੋਰਿਟੀ ਦੇ ਨਾਲ ਸੰਬੰਧਿਤ ਹਾਂ, ਉਹਨਾਂ ਬਾਰੇ ਕਿਹਾ ਜਾ ਰਿਹਾ ਹੈ ਕਿ ਇੱਕ ਦੂਸਰੇ ਦੇ ਬਾਰੇ ਨੈਗੇਟਿਵ ਵਿਊਜ਼ ਨੇ ਕੈਨੇਡਾ ਦੇ ਵਿੱਚ, ਤੇ ਕਈ ਵਾਰੀ ਜਨਰਲ ਪਬਲਿਕ ਦਾ ਜਿਹੜਾ ਇੱਕ ਕੈਨੇਡੀਅਨ ਜਨਰਲ ਕੈਨੇਡੀਅਨ ਪਾਪੂਲੇਸ਼ਨ ਦਾ ਜਿਹੜਾ ਵਿਊ ਦੂਸਰੇ ਲੋਕਾਂ ਲਈ ਮਾਈਨੋਰਿਟੀਜ਼ ਲਈ ਹੁੰਦਾ, ਉਸ ਤੋਂ ਵੀ ਜ਼ਿਆਦਾ ਜਿਹੜਾ ਹੈ ਉਹਨਾਂ ਵਿੱਚ ਜਿਹੜਾ ਉਹ ਨੈਗੇਟਿਵ ਵਿਊ ਜਿਹੜਾ ਦੇਖਿਆ ਗਿਆ। ਤੇ ਇਹ ਵੀ ਹੈ ਕਿ ਇੱਕ ਸਿੰਪਲ ਜਿਹੜਾ ਇੱਕ ਹੁਣ ਤੱਕ ਮੈਥਡ ਜਿਹੜਾ ਕਨਵੈਨਸ਼ਨਲ ਤਰੀਕਾ ਇਸ ਨੂੰ ਦੇਖਿਆ ਜਾਂਦਾ ਸੀ, ਉਹ ਪ੍ਰੈਜੁਡਿਸ ਸੀ, ਉਹ ਸੀ ਕਿ ਮੈਜੋਰਿਟੀ ਵਰਸਸ ਮਾਈਨੋਰਿਟੀ, ਇਸ ਨੂੰ ਇਹ ਪੈਟਰਨ ਨੂੰ ਜਿਹੜਾ ਦੇਖ ਕੇ ਇਹਦੇ ਤੇ ਕੰਮ ਕੀਤਾ ਜਾਂਦਾ ਸੀ ਤੇ ਲੋਕਾਂ ਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਸੀ ਕਿ ਤੁਸੀਂ ਜਿਹੜਾ ਦੇਸ਼ ਵਿੱਚ ਇਹੋ ਜਿਹਾ ਸਿਸਟਮ ਬਣਾ ਕੇ ਰੱਖੋ ਜਿਹਦੇ ਨਾਲ ਇਹੋ ਜਿਹੀ ਸਮੱਸਿਆ ਕੋਈ ਪੈਦਾ ਨਾ ਹੋਵੇ। ਪਰ ਸੈਂਟੀਮੈਂਟ ਮਾਈਨੋਰਿਟੀਜ਼ ਦੇ ਦਰਮਿਆਨ ਜ਼ਿਆਦਾ ਖਿਲਾਰੇ ਵਾਲਾ ਤੇ ਗੁੰਝਲਦਾਰ ਵੀ ਹੈ। ਇਹ International Day for the Elimination of Racial Discrimination ਜਿਹੜਾ ਮਾਰਚ ਇੱਕੀ ਨੂੰ ਮਨਾਇਆ ਗਿਆ ਸੀ, ਉਸ ਮੌਕੇ ਤੇ ਸਰਵੇ ਕੀਤਾ ਗਿਆ, ਜਿਹਦੀ ਰਿਪੋਰਟ ਜਿਹੜੀ ਹੈ ਉਹ ਹੁਣ ਆਈ ਹੈ। ਔਰ ਕਈ ਫੈਕਟਰ ਜਿਹੜੇ ਇਹਦੇ ਵਿੱਚ ਹੈਗੇ ਨੇ, ਏਜ, ਲੈਂਗੁਏਜ, ਇਮੀਗ੍ਰੇਸ਼ਨ ਸਟੇਟਸ, ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਇੱਕ ਨੈਗੇਟਿਵ ਵਿਊ ਜਿਹੜਾ ਉਹ ਦੇਖਿਆ ਜਾ ਸਕਦਾ। ਇਸ ਸਰਵੇ ਦੇ ਵਿੱਚ ਓਵਰਆਲ ਜਿਹੜਾ ਇੱਕ ਵਿਊ ਦੇਖਣ ਨੂੰ ਮਿਲਦਾ ਕਿ ਅਰਬ ਜਿਹੜੇ ਕੈਨੇਡੀਅਨ ਨੇ ਉਹਨਾਂ ਨੂੰ ਸਭ ਤੋਂ ਵੱਧ ਨੈਗੇਟਿਵ ਸੈਂਟੀਮੈਂਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਮਾਈਨੋਰਿਟੀਜ਼ ਵੱਲੋਂ, ਆਪਣੇ ਨਾਲ ਦੀਆਂ ਮਾਈਨੋਰਿਟੀਜ਼ ਵੱਲੋਂ, ਤੇ ਛੱਬੀ ਪਰਸੈਂਟ ਜਿਹੜੀਆਂ ਉਹਨਾਂ ਦੇ ਨਾਲ ਦੀਆਂ ਮਾਈਨੋਰਿਟੀਜ਼ ਨੇ ਉਹਨਾਂ ਪ੍ਰਤੀ ਅਨਫੇਵਰੇਬਲ ਵਿਊਜ਼ ਰੱਖਦੀਆਂ ਨੇ। ਇਸੇ ਤਰ੍ਹਾਂ ਜਿਹੜੇ ਬਲੈਕ ਕੈਨੇਡੀਅਨਸ ਹੈਗੇ ਨੇ ਉਹਨਾਂ ਲਈ ਇਹਨਾਂ ਮਾਈਨੋਰਿਟੀ ਦੇ ਦਰਮਿਆਨ ਸਭ ਤੋਂ ਘੱਟ ਹੈ ਗਿਆਰਾਂ ਪਰਸੈਂਟ ਤੇ, ਤੇ ਜੀਵਿਸ਼ ਨੂੰ ਵੀ ਚੌਦਾਂ ਕੁ ਪਰਸੈਂਟ ਦਾ ਸਾਹਮਣਾ ਹੈ, ਤੇ ਇੰਡੀਜਨਸ ਨੂੰ ਵੀ ਪੰਦਰਾਂ ਇੰਡੀਜਨਸ ਨੂੰ ਵੀ ਚੌਦਾਂ ਪਰਸੈਂਟ ਦਾ ਸਾਹਮਣਾ ਹੈ, ਤੇ ਚਾਈਨੀਜ਼ ਜਿਹੜਾ ਭਾਈਚਾਰਾ ਹੈ ਉਹਨਾਂ ਨੂੰ ਪੰਦਰਾਂ ਪਰਸੈਂਟ ਨੈਗੇਟਿਵ ਵਿਊਜ਼ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਰੇਸ਼ਲ ਤੇ ਰਿਲੀਜੀਅਸ ਮਾਈਨੋਰਿਟੀਜ਼ ਜਿਹੜੀਆਂ ਹੈਗੀਆਂ ਪ੍ਰਾਇਮਰੀ ਟਾਰਗੇਟ, ਭਾਵੇਂ ਉਹ ਇਸ ਵਿੱਚ ਇਹ ਗੱਲ ਸਮਝਣ ਵਾਲੀ ਹੈ ਕਿ ਉਹ ਪ੍ਰਾਇਮਰੀ ਉਹ ਉਹੀ ਨੇ, ਤੇ ਪਰ ਨੈਗੇਟਿਵ ਸੈਂਟੀਮੈਂਟ ਜ਼ਿਆਦਾ ਉਹਨਾਂ ਪ੍ਰਤੀ ਹੈ, ਪਰ ਉਹਨਾਂ ਦਾ ਆਪਸ ਵਿੱਚ ਕਿਹੋ ਜਿਹਾ ਇਹ ਸਵਲੀਨ ਉਸ ਦਾ ਸਰਵੇਖਣ ਆਪਸ ਵਿੱਚ ਵੀ ਜਿਹੜਾ ਰੱਖਦਾ ਹੈ। ਤੇ ਖਾਸ ਤੌਰ ਤੇ ਜਿਹੜਾ ਜੀਵਿਸ਼ ਭਾਈਚਾਰਾ ਹੈ, ਯਹੂਦੀ ਭਾਈਚਾਰਾ, ਉਹਦੇ ਬਾਰੇ ਕਿਹਾ ਗਿਆ ਕਿ ਉਹ ਅਰਬ ਮੁਸਲਿਮਸ ਬਾਰੇ ਬਹੁਤ ਨੈਗੇਟਿਵ ਵਿਊਜ਼ ਰੱਖਦੇ ਨੇ ਤੇ ਉਹ ਵੀ ਇਹਨਾਂ ਦੇ ਬਾਰੇ ਕਾਫੀ ਨੈਗੇਟਿਵ ਵਿਊਜ਼ ਰੱਖਦੇ ਨੇ ਜੀ। ਸੋ ਇਹ ਇਹ ਰਿਲੀਜਨ ਤੇ ਤੁਹਾਡੀ ਬੈਕਗ੍ਰਾਉਂਡ ਕਿਹੋ ਜਿਹੀ ਹੈ, ਲੈਂਗੁਏਜ ਕਿਹੋ ਜਿਹੀ ਹੈ, ਤੁਹਾਡਾ ਪਿੱਛੇ ਡਿਸਪਿਊਟ ਕਿਹੋ ਜਿਹਾ, ਉਸ ਦੇ ਬਿਹਾਫ ਤੇ ਬਹੁਤ ਕੁਝ ਹੋ ਰਿਹਾ। ਔਰ ਮੈਂ ਇੱਕ ਦੱਸ ਦੇਵਾਂ ਕਿ ਇਸ ਦੇ ਵਿੱਚ ਮੈਨੂੰ ਜਿਹੜਾ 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 ਭਾਰਤੀ ਭਾਈਚਾਰਾ, ਸਾਊਥ ਏਸ਼ੀਅਨ ਨੂੰ ਜਨਰਲਾਈਜ਼ ਹਾਲਾਂਕਿ ਕੀਤਾ ਗਿਆ, ਪਰ ਇਹਦੇ ਵਿੱਚ ਭਾਰਤੀ ਭਾਈਚਾਰਾ ਜਿਹਦੇ ਵਿੱਚ ਹਿੰਦੂ, sikh ਤੇ ਹੋਰ ਭਾਈਚਾਰੇ ਜਿਹੜੇ ਸਾਡੇ ਸਾਡੇ ਸਾਰੇ ਭੈਣ ਭਰਾ ਇੱਥੇ ਵਸਦੇ ਨੇ, ਉਹਨਾਂ ਦੇ ਇਸ ਦੇ ਵਿੱਚ ਮੈਨੂੰ ਰਿਪੋਰਟ ਦੇ ਵਿੱਚ ਲੱਭਾ ਕੁਝ ਨਹੀਂ ਜੀ।
ਜੀ, ਵਾਪਸ ਜੀ।
ਹੋ ਸਕਦਾ ਮੈਂ ਮਿਸ ਕਰ ਗਿਆ ਹੋਵਾਂ।